ਇੰਡੀਆ ਤੋਂ ਆਸਟ੍ਰੇਲੀਆ ਜਾਂਦਾ ਪਰ ਉਹਦੇ ਇੰਡੀਆ ਤੋਂ ਆਸਟ੍ਰੇਲੀਆ ਜਾਣ ਤੋਂ ਪਹਿਲਾਂ 2021 ਦੇ ਵਿੱਚ ਉਹਦੀ ਵਾਈਫ ਉੱਥੋਂ ਉਹਨੂੰ ਤਲਾਕ ਭੇਜ ਦਿੰਦੀ ਹੈ ਤਲਾਕ ਬਾਈ ਪੋਸਟ ਇਹਨਾਂ ਕੋਲੇ ਪਹੁੰਚ ਜਾਂਦਾ ਕੁੜੀ ਕਿੱਥੋਂ ਦੀ ਹੈ ਉਹ ਜਿਹੜੀ ਦੱਸਦੀ ਰਹਿੰਦੀ ਤੁਹਾਨੂੰ ਰਾਜਸਥਾਨ ਦੀ ਹੈ ਨਾ ਉਹ ਉੱਥੇ ਜੌਬ ਕਰਦੀ ਹੈ ਸਟੇਸ਼ਨ ਤੇ ਤੇ ਉਹ ਦੇਖ ਕੇ ਦੱਸ ਦਿੰਦੀ ਹੈ ਵੀ ਫਿਰਦਾ ਵਾ ਸਾਹਮਣੇ ਕਿਉਂਕਿ ਉੱਥੇ ਹੀ ਉਹ ਸਟੇਸ਼ਨ ਤੇ ਜਾਂ ਗੁਰੂ ਘਰ ਦੇ ਬਾਹਰ ਉੱਥੇ ਸੜਕਾਂ ਦੇ ਕੋਲ ਮờ ਰਹਿੰਦਾ ਹ ਤੇ ਹਾਲਾਤ ਬਹੁਤ ਮਾਰਗਲਿਆ ਵਾਹਿਗੁਰੂ ਜੀ ਕੀ ਫਤਿਹ ਜੀ ਅੱਜ ਇੱਕ ਮਾਂ ਸਾਡੇ ਕੋਲੇ ਆਈ ਹੈ ਜੀ ਮਾਤਾ ਹਰਮੀਤ ਕੌਰ ਪਿੰਡ ਮਾਤਾ ਦਾ ਖਲੋਟੀ ਆ ਰਾਣਾ ਸਾਹਿਬ ਦੇ ਕੋਲੇ ਲੁਧਿਆਣਾ ਜ਼ਿਲ੍ਹੇ ਚ ਹੀ ਪੈਂਦਾ ਤੇ ਮਾਂ ਸਾਡੇ ਕੋਲੇ ਆਈ ਆ ਵੀ ਮਾਂ ਦਾ ਇੱਕ ਪੁੱਤ ਆਸਟ੍ਰੇਲੀਆ ਦੇ ਵਿੱਚ ਸਿਡਨੀ ਸ਼ਹਿਰ ਦੇ ਵਿੱਚ ਬਲੈਕ ਟਾਊਨ ਏਰੀਏ ਦੇ ਵਿੱਚ ਮੈਂਟਲੀ ਅਫਸੈਟ ਹੋ ਕੇ ਸੜਕਾਂ ਤੇ ਘੁੰਮ ਰਿਹਾ 3 ਸਾਲਾਂ ਤੋਂ ਮਾ ਉੱਥੇ ਜਾ ਕੇ ਵੀ ਆਈ ਆ ਤਸਵੀਰਾਂ ਅਸੀਂ ਸਾਂਝੀਆਂ ਕੀਤੀਆਂ ਤੁਸੀਂ ਦੇਖੋ ਉਸ ਵੀਰ ਦੀਆਂ ਵੀਡੀਓ ਵੀ ਦੇਖੋ ਕਿਵੇਂ ਸੜਕਾਂ ਤੇ ਸਟੇਸ਼ਨਾਂ ਤੇ ਤੁਰਿਆ ਫਿਰਦਾ ਜਾਂ ਗੁਰੂ ਘਰ ਜਾ ਕੇ ਪ੍ਰਸ਼ਾਦਾ ਛਕ ਲੈਂਦਾ ਉਹ ਵੀਰ 2006 ਦੇ ਵਿੱਚ ਆਸਟ੍ਰੇਲੀਆ ਗਿਆ ਸੀ ਔਰ ਉੱਥੇ ਜਾ ਕੇ ਇੰਜੀਨੀਅਰਿੰਗ ਕੀਤੀ ਉਹਨੇ ਪੜ੍ਹਾਈ ਕੀਤੀ ਆਸਟ੍ਰੇਲੀਆ ਦੇ ਵਿੱਚ ਹੋਇਆ ਪੀਅਰ ਹੋਇਆ ਤਾਂ 2014 ਦੇ ਵਿੱਚ ਇੰਡੀਆ ਆ ਕੇ ਵਿਆਹ ਕਰਾਇਆ ਬਰਨਾਲੇ ਸ਼ਹਿਰ ਦੀ ਕੁੜੀ ਸੀਗੀ ਰਿਸ਼ਤਾ ਹੋਇਆ ਵਿਆਹ ਹੋ ਗਿਆ ਤਾਂ 2014 ਦੇ ਵਿੱਚ ਵਾਪਸ ਸਿਡਨੀ ਚਲੇ ਜਾਂਦੇ ਆ ਦੋਨੋਂ ਹਸਬੰਡ ਵਾਈਫ ਉੱਥੇ ਜਾ ਕੇ 2016 ਚ ਬੇਟਾ ਹੁੰਦਾ ਬੇਟਾ ਹੋਇਆ ਹਾਂ 18 ਚ ਬੇਟਾ ਹੁੰਦਾ ਤੇ ਮਾਤਾ ਨੂੰ ਵੀ ਸੱਦਦੇ ਆ ਉੱਥੇ ਮਾਤਾ ਵੀ ਉੱਥੇ ਜਾਂਦੀ ਆ ਮਾਤਾ ਜੀ ਦਾ ਬੇਟਾ ਡਿਪਰੈਸ਼ਨ ਦੇ ਵਿੱਚ ਸੀ ਉਸ ਟਾਈਮ ਵੀ ਔਰ ਜਦੋਂ 2014 ਚ ਵਿਆਹ ਕਰਾਉਣ ਆਇਆ ਸੀਗਾ ਉਦੋਂ ਵੀ ਥੋੜਾ ਡਿਪਰੈਸ਼ਨ ਚ ਸੀਗਾ ਪਰੇ ਸਾਰੀਆਂ ਚੀਜ਼ਾਂ ਦੇਖ ਕੇ ਹੀ ਵਿਆਹ ਕਰਾਇ ਕੁੜੀ ਵਾਲਿਆਂ ਨੂੰ ਦੱਸਿਆ ਸੀ ਵੀ ਇਹਨੂੰ ਡਿਪਰੈਸ਼ਨ ਦਾ ਦਵਾਈ ਚੱਲਦੀ ਆ। ਸਾਰੇ ਕੋਈ ਦੱਸਿਆ ਉਹਨੂੰ ਘਰੇ ਵੀ ਲੈ ਕੇ ਗਏ ਆ। ਉਹਨੇ ਕਿਹਾ ਸੀ ਮਹਾਰਾਜ ਕੰਨਿਆਤ ਕਰਕੇ ਤਾਲੀ ਸਾਹਿਬ ਗੁਰਦੁਆਰੇ ਰਾਏਕੋਤ ਮੜਾਇਆ ਸੀਗਾ। ਉਹ ਕਹਿੰਦੀ ਸੀ ਜਿਹੜਾ ਵੀ ਹੈਗਾ ਮੈਨੂੰ ਮਨਜ਼ੂਰਾ ਮੈਂ ਖਵਾ ਕੇ ਖਵਾਉਂਗੀ। ਜਿਵੇਂ ਇਸ ਤਰ੍ਹਾਂ ਕਹਿੰਦੀ ਸੀ। ਤੇ ਉਸ ਤੋਂ ਬਾਅਦ ਬੇਟਾ ਹੁੰਦਾ ਬੇਟਾ ਵੀ ਵੱਡਾ ਅੱਜ 7-8 ਸਾਲਾਂ ਦਾ ਹੋ ਗਿਆ 18 'ਚ ਹੋਇਆ ਸੀ ਬੇਟਾ। ਅੱਜ 25 ਆ 7 ਸਾਲ ਦਾ 8 ਸਾਲ ਦਾ ਬੇਟਾ ਹੋ ਗਿਆ। ਉਸ ਤੋਂ ਬਾਅਦ ਜਦੋਂ ਬੇਟਾ ਹੁੰਦਾ ਤੇ ਮਾਤਾ ਆਪਣੇ ਉੱਥੇ ਬੱਚੇ ਨੂੰ ਪੁੱਤੇ ਨੂੰ ਸੰਭਣ ਜਾਂਦੀ ਹੈ ਤੇ ਇੱਕ ਸਾਲ ਮਾਤਾ ਉੱਥੇ ਰਹਿੰਦੀ ਆਪਣੇ ਬੇਟੇ ਕੋਲੇ ਆਪਣੀ ਨੂੰਹ ਕੋਲੇ ਆਪਣੇ ਪੁੱਤੇ ਕੋਲੇ ਬੇਟੇ ਦਾ ਨਾਮ ਮਾਤਾ ਦੇ ਪ੍ਰੀਤ ਅਨਮੋਲ ਸਿੰਘ ਆ ਤੇ ਉਸ ਤੋਂ ਬਾਅਦ ਮਾਤਾ ਆਪਣੇ ਨਾਲ ਲੈ ਆਉਂਦੀ ਆਪਣੇ ਬੇਟੇ ਨੂੰ ਇੰਡੀਆ 2019 ਦੇ ਵਿੱਚ ਇੱਥੇ ਆ ਕੇ 20 ਦੇ ਵਿੱਚ ਫਿਰ ਲਾਕਡਾਊਨ ਲੱਗ ਗਿਆ ਦਾ ਕੋਵਿਡ ਦਾ ਦੌਰ ਚੱਲ ਪੈਂਦਾ ਆਸਟ੍ਰੇਲੀਆ ਨੇ ਆਪਣੇ ਸਾਰੇ ਬਾਰਡਰ ਬੰਦ ਕਰਤੇ ਸੀ ਤੇ 2 ਸਾਲ ਉਹਨਾਂ ਨੇ ਆਪਣੇ ਬਾਰਡਰ ਬੰਦ ਰੱਖੇ ਬਿਲਕੁਲ ਹੀ ਫਿਰ 22 ਦੇ ਵਿੱਚ ਵਾਪਸ ਉਹ ਇੰਡੀਆ ਤੋਂ ਆਸਟ੍ਰੇਲੀਆ ਜਾਂਦਾ ਪਰ ਉਹਦੇ ਇੰਡੀਆ ਤੋਂ ਆਸਟ੍ਰੇਲੀਆ ਜਾਣ ਤੋਂ ਪਹਿਲਾਂ 2021 ਦੇ ਵਿੱਚ ਉਹਦੀ ਵਾਈਫ ਉੱਥੋਂ ਉਹਨੂੰ ਤਲਾਕ ਭੇਜ ਦਿੰਦੀ ਹੈ ਤਲਾਕ ਬਾਏ ਪੋਸਟ ਇਹਨਾਂ ਕੋਲੇ ਪਹੁੰਚ ਜਾਂਦਾ ਇਹ ਜੋ ਆਪਣੀ ਕੋਸ਼ਿਸ਼ ਕਰ ਸਕਦੇ ਸੀ ਕੀਤੀ ਪਰ ਪੈਸਾ ਖੁੱਟਾ ਆਪਣਾ ਬਾਣੀਏ ਨੂੰ ਕੀ ਦੋਸ਼ ਜਦੋਂ ਬੇਟਾ ਨਹੀਂ ਸੀ ਠੀਕ ਮਾਂ ਕੀ ਕਰਦੀ ਉਹ ਘਰੇ ਨਹੀਂ ਸੀ ਰਹਿੰਦਾ ਲੜਦਾ ਸੀ ਲੜਾਈ ਝਗੜਾ ਕਰਦਾ ਸੀ ਕੰਮ ਨਹੀਂ ਸੀ ਕਰਦਾ ਫਿਰ ਇੱਥੋਂ ਜਦੋਂ ਦੁਬਾਰਾ ਵਾਪਸ ਗਿਆ ਬੇਟਾ ਬਾਈ ਦੇ ਵਿੱਚ ਤਾਂ ਫਿਰ ਉਹ ਉੱਥੇ ਮੁੰਡਿਆਂ ਕੋਲ ਹੀ ਰਿਹਾ ਮੁੰਡਿਆਂ ਨਾਲ ਵੀ ਲੜ ਪਿਆ ਡਿਪਰੈਸ਼ਨ ਜਦੋਂ ਬੇਟਾ ਵੀ ਦੂਰ ਹੋ ਗਿਆ ਘਰ ਵਾਲੇ ਵੀ ਦੂਰ ਹੋ ਗਏ ਘਰ ਹੀ ਖਤਮ ਹੋ ਗਿਆ ਉਹ ਹੋਰ ਅਫਸੈਟ ਹੋ ਗਿਆ ਤਾਂ ਹੁਣ ਉਹ 2022 ਤੋਂ ਲੈ ਕੇ ਅੱਜ 25 ਤੱਕ ਉਹ ਸੜਕਾਂ ਤੇ ਹੀ ਰਹਿ ਰਿਹਾ ਪ੍ਰੀਤ ਅਨਮੋਲ ਸਿੰਘ ਪਿੰਡ ਕਲੋਟੀ ਅੱਜ ਵੀ ਸੜਕਾਂ ਤੇ ਰਹਿ ਰਿਹਾ ਸਾਡੇ ਕੋਲੇ ਮਾਂ ਪਹੁੰਚੀ ਆ ਪਹਿਲਾਂ ਇਹਨਾਂ ਨੇ ਮਾਤਾ ਜੀ ਹੁਣਾਂ ਨੇ ਸਾਡੇ ਟੀਮ ਦੇ ਮੈਂਬਰ ਆ ਇਸ ਪ੍ਰੀਤ ਹੁਣਾਂ ਨਾਲ ਸੰਪਰਕ ਕੀਤਾ ਦਰਾਹੇ ਤਾਂ ਇਹਨਾਂ ਨੇ ਗੱਲ ਕੀਤੀ ਵੀ ਬਾਈ ਜੀ ਹੁਣਾਂ ਨੇ ਜਾਣਾ ਆਸਟ੍ਰੇਲੀਆ ਵੀ ਆਪਾਂ ਕੋਈ ਹੱਲ ਕਰ ਲੈਨੇ ਆ ਅੱਜ ਮਾਂ ਸਾਡੇ ਕੋਲੇ ਪਹੁੰਚੀ ਆ ਵੀ ਮੇਰੇ ਪੁੱਤ ਨੂੰ ਕਿਸੇ ਤਰੀਕੇ ਇੰਡੀਆ ਲਿਆ ਦਿਓ ਵਾਪਸ ਵੀ ਮੈਯੂਰੀ ਸੇਵਾ ਕਰਨ ਨੂੰ ਮੇਰੀਆਂ ਅੱਖਾਂ ਦੇ ਸਾਹਮਣੇ ਰਹੂਗਾ ਘਟੋਕਾ ਟ੍ਰੇਨ ਤਾਂ ਹੋਊਗਾ ਵੀ ਮੇਰਾ ਪੁੱਤ ਹੈਗਾ ਮੇਰੇ ਕੋਲੇ ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਆਂ ਭੈਣਾ ਭਰਾਵਾਂ ਨੂੰ ਬੇਨਤੀ ਕਰਦੇ ਆਂ ਵੀ ਇਸ ਮਾਂ ਦੇ ਪੁੱਤ ਨੂੰ ਇਸ ਮਾਂ ਤੱਕਰ ਪਹੁੰਚਾਉਣ ਵਾਸਤੇ ਜੇ ਸਾਡੀ ਥੋੜੀ ਜੀ ਸਪੋਰਟ ਕਰੋ ਮਾਤਾ ਜੀ ਕਿਹੜੇ ਕਿਹੜੇ ਗੁਰੂ ਘਰ ਨੇੜੇ ਕਹਿੰਦੀ ਇੱਥੇ ਜਾਂਦਾ ਹੋ ਇੱਕ ਬਲੈਕ ਟਾਊਨ ਦੇ ਵਿੱਚ ਜਿਹੜਾ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਸਾਹਿਬ ਹਾਂਜੀ ਇੱਕ ਗਲੈਨਬੁਰਗ ਦੇ ਵਿੱਚ ਹੈਗਾ ਪਾਰਕਲੀ ਗੁਰਦੁਆਰਾ ਸਾਹਿਬ ਪਾਰਕਲੀ ਗੁਰਦੁਆਰਾ ਸਾਹਿਬ ਗਲੈਨਬੁਰਗ ਦੇ ਵਿੱਚ ਇੱਕ ਇੱਕ ਬਲੈਕ ਟਾਊਨ ਦੇ ਵਿੱਚ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਆ ਹਾਂਜੀ ਹਾਂਜੀ ਤੇ ਉੱਥੇ ਉਹਨੂੰ ਪ੍ਰਬੰਧਕ ਵੀ ਸਾਰੇ ਤੁਸੀਂ ਦੱਸਦੇ ਹੋ ਜਾਂਦਦੇ ਆ ਹਾਂਜੀ ਜਾਣਦੇ ਨੇ ਸਾਰੇ ਹਾਂਜੀ ਕਿਉਂਕਿ ਉੱਥੇ ਹੀ ਰਹਿੰਦਾ ਵਾਸੇ ਪਾਸੇ ਘੁੰਮਦਾ ਰਹਿੰਦਾ ਹਨ ਸੜਕਾਂ ਤੇ ਉੱਥੇ ਦੇ ਪ੍ਰਬੰਧਕ ਆ ਜਿਹੜੇ ਉਹ ਵੀ ਜਾਣਦੇ ਨੇ ਮਾਤਾ ਜੀ ਦੱਸਦੇ ਆ ਮੇਰੇ ਬੇਟੇ ਨੂੰ ਕਿਉਂਕਿ ਮਾਤਾ ਜੀ ਦੀ ਪਿੱਛੇ ਕੁਝ ਦੋਸਤ ਆ ਜਿਹੜੇ ਉਹਦੇ ਜਾਂ ਕਿਵੇਂ ਇੱਕ ਮਾਤਾ ਜੀ ਦੱਸਦੇ ਆ ਕੁੜੀ ਕਿੱਥੋਂ ਦੀ ਹੈ ਉਹ ਜਿਹੜੀ ਦੱਸਦੀ ਰਹਿੰਦੀ ਤੁਹਾਨੂੰ ਰਾਜਸਥਾਨ ਦੀ ਹੈ ਨਾ ਉਹ ਉੱਥੇ ਜੌਬ ਕਰਦੀ ਐ ਸਟੇਸ਼ਨ ਤੇ ਤੇ ਉਹ ਦੇਖ ਕੇ ਦੱਸ ਦਿੰਦੀ ਆ ਵੀ ਫਿਰਦਾ ਵਾ ਸਾਹਮਣੇ ਕਿਉਂਕਿ ਉੱਥੇ ਹੀ ਉਹ ਸਟੇਸ਼ਨ ਤੇ ਜਾਂ ਗੁਰੂ ਘਰ ਦੇ ਬਾਹਰ ਉੱਥੇ ਸੜਕਾਂ ਦੇ ਕੋਲ ਮਦਾ ਰਹਿੰਦਾ ਤੇ ਹਾਲਾਤ ਬਹੁਤ ਮਾੜੇ ਆ ਨੌਣ ਧੌਣ ਦਾ ਆਪਣੇ ਆਪ ਦੀ ਕੇਅਰ ਕਰਨ ਦਾ ਉਹਨੂੰ ਕੋਈ ਸੋਚ ਹੀ ਨਹੀਂ ਹੈਗੀ ਔਰ ਸੜਕ ਤੇ ਰਹਿਣਾ ਸੜਕ ਚਾਹੇ ਆਸਟ੍ਰੇਲੀਆ ਦੀ ਆ ਚਾਹੇ ਇੰਡੀਆ ਦੀ ਸੜਕ ਤੇ ਸੜਕ ਹੀ ਆ ਭਾਈ ਪਰ ਇਸ ਮਾਂ ਵਾਸਤੇ ਜੇ ਆਪਾਂ ਕੋਸ਼ਿਸ਼ ਕਰੀਏ ਸਾਰੇ ਰਲ ਕੇ ਤਾਂ ਆਪਾਂ ਇਸ ਮਾਂ ਦੇ ਪੁੱਤ ਨੂੰ ਇਹਦੇ ਕੋਲੇ ਪਹੁੰਚਦਾ ਕਰ ਸਕਦੇ ਆ ਅਸੀਂ ਕੋਸ਼ਿਸ਼ ਕਰਾਂਗੇ ਵੀ ਜੇ ਉਸ ਵੀਰ ਨੂੰ ਅਸੀਂ ਲਿਆ ਸਕੀਏ ਉੱਥੋਂ ਪਰ ਉੱਥੋਂ ਲੈ ਕੇ ਆਉਣ ਲਈ ਉਹਨੂੰ ਮੈਂਟਲੀ ਪ੍ਰੀਪੇਅਰ ਕਰਨਾ ਉਹਨੂੰ ਤਿਆਰ ਕਰਨਾ ਉਹਦੇ ਵਾਸਤੇ ਸਾਨੂੰ ਸਪੋਰਟ ਦੀ ਲੋੜ ਹੈ ਤੇ ਜੇ ਸਿਡਨੀ ਸ਼ਹਿਰ ਤੋਂ ਕੋਈ ਭੈਣ ਭਰਾ ਸਾਡੀ ਇਸ ਵੀਡੀਓ ਨੂੰ ਦੇਖਦਾ ਵਾ ਤਾਂ ਵੀਰ ਕੋਈ ਸਾਡੀ ਭੈਣ ਜੇ ਮਦਦ ਕਰੇ ਉਹਨੂੰ ਮਿਲ ਕੇ ਉਹਦੀ ਥੋੜੀ ਕਾਉਂਸਲਿੰਗ ਕੀਤੀ ਜਾਵੇ ਉਹਨੂੰ ਥੋੜਾ ਆਪਣਾ पण ਜਿਹੜਾ ਉਹਨੂੰ ਬਹੁਤ ਲੰਬੇ ਸਮੇਂ ਤੋਂ ਚਾਹੀਦਾ ਉਹ ਮਿਲ ਜਵੇ ਤਾਂ ਸ਼ਾਇਦ ਉਹ ਇੰਡੀਆ ਆਨਲੀ ਐਗਰੀ ਹੋ ਜਵੇ ਤੇ ਅਸੀਂ ਉਹਨੂੰ ਇੱਥੇ ਇੰਡੀਆ ਇਹਦੀ ਮੰਮੀ ਤੱਕ ਪਹੁੰਚਾ ਸਕੀਏ ਤੇ ਇਹ ਸਾਡੀ ਵੀਡੀਓ ਪਾਉਣ ਦਾ ਮਕਸਦ ਇੰਨਾ ਕੀ ਆ ਬੀ ਤੁਸੀਂ ਜੇ ਕੋਈ ਮਦਦ ਕਰ ਸਕਦੇ ਹੋ ਉਸ ਵੀਰ ਤੱਕ ਅਪਰੋਚ ਕਰ ਸਕਦੇ ਹੋ ਉਹਦੀਆਂ ਵੀਡੀਓ ਸਾਰੀਆਂ ਉੱਪਰ ਚੱਲੀ ਜਾਂਦੀਆਂ ਉਹਦੀਆਂ ਫੋਟੋਆਂ ਚੱਲੀ ਜਾਂਦੀਆਂ ਵਿਆਹ ਸਮੇਂ ਦੀਆਂ ਫੋਟੋਆਂ ਵੀ ਲਾਈਆਂ ਹਾਲਾਂਕਿ ਅਸੀਂ ਫੇਸ ਬਲਰ ਕਰਤਾ ਉਹ ਭੈਣ ਦਾ ਸਾਡੀ ਰਾਜੀ ਜੀ ਨਾਲ ਉਹਦਾ ਵਿਆਹ ਹੋਇਆ ਸੀ ਪਰ ਇਹ ਸਾਰੀਆਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਖੁਸ਼ ਸੀ ਇਹ ਪਰਿਵਾਰ ਕਿੰਨੀਆਂ ਖੁਸ਼ੀਆਂ ਸੀ ਇਸ ਪਰਿਵਾਰ ਚ ਜਦੋਂ ਮਾਤਾ ਦੇ ਘਰ ਚ ਪੋਤਾ ਹੋਇਆ ਮਾਤਾ ਹੀ ਪੋਤੇ ਦਾ ਕੀ ਨਾਂ ਰੱਖਿਆ ਅੰਗਤ ਸਿੰਘ ਅੰਗਤ ਸਿੰਘ ਮਾਤਾ ਦੇ ਜਦੋਂ ਪੁੱਤ ਆਇਆ ਅੰਗਤ ਸਿੰਘ ਉਸ ਟਾਈਮ ਘਰ ਦੇ ਵਿੱਚ ਕਿੰਨਾ ਮਾਹੌਲ ਵਧੀਆ ਸੀ ਜਸ਼ਨ ਸੀ ਸਭ ਕੁਝ ਸੀ ਪਰ ਅੱਜ ਜੋ ਵੀਰ ਸੜਕਾਂ ਤੇ ਰੌਲਣ ਲਈ ਮਜਬੂਰ ਆ ਜਰੂਰ ਧਿਆਨ ਦਿਓ ਇਸ ਗੱਲ ਵੱਲ ਤੇ ਗੱਲ ਕੱਲੀ ਪ੍ਰੀਤ ਅਨਮੋਲ ਸਿੰਘ ਦੀ ਨਹੀਂ ਗੱਲ ਕੱਲੀ ਨਿਸ਼ਤਰ ਸਿੰਘ ਗਿੱਲ ਦੀ ਨਹੀਂ ਜਿਹਨੂੰ ਅਸੀਂ ਕੈਨੇਡਾ ਤੋਂ ਲੈ ਕੇ ਆਏ ਆ ਗੱਲ ਹੋਰ ਬਹੁਤ ਸਾਰੇ ਸਾਡੇ ਬੱਚੇ ਸਾਡੀਆਂ ਬੱਚੀਆਂ ਵਦੇਸ਼ਾਂ ਦੇ ਵਿੱਚ ਅੱਜ ਸੜਕਾਂ ਤੇ ਰਹਿਣ ਲਈ ਮਜਬੂਰ ਨੇ ਕਿਉਂਕਿ ਆਪਣੇ ਤੋਂ ਕੋਹਾਂ ਦੂਰ ਹੋ ਗਏ ਨੇ ਉੱਥੇ ਕੋਈ ਆਪਣੇਪਣ ਦੀ ਉਹਨਾਂ ਨੂੰ ਮਿਲਦੀ ਨਹੀਂ ਕਿਸੇ ਕੋਲੋਂ ਜਿਹੜੀ ਇੱਕ ਜ਼ਰੂਰਤ ਆ ਵੀ ਜਿਹੜਾ ਬੱਚੇ ਨੂੰ ਅਹਿਸਾਸ ਹੁੰਦਾ ਵੀ ਮੇਰਾ ਵੀ ਕੋਈ ਆਪਣਾ ਹੈਗਾ ਵਿਦੇਸ਼ਾਂ ਦੇ ਵਿੱਚ ਸਾਰੇ ਬਿਜ਼ੀ ਨੇ ਕਿਸੇ ਕੋਲੇ ਸਮਾਂ ਨਹੀਂ ਹੈਗਾ ਘੜੀ ਦੀਆਂ ਸੂਈਆਂ ਵਾਂਗ ਚੱਲਦਾ ਇਨਸਾਨ ਉੱਥੇ ਠੀਕ ਆ ਕਿਰਤ ਕਮਾਈਆਂ ਤਾਂ ਬਹੁਤ ਸੋਹਣੀਆਂ ਕਰਦੇ ਨੇ ਸਾਡੇ ਭੈਣ ਭਰਾ ਉੱਥੇ ਪਰ ਕਿਤੇ ਨਾ ਕਿਤੇ ਇਸ ਗੱਲੋਂ ਅਸੀਂ ਅੱਜ ਉਨੇ ਆ ਵੀ ਸਾਡੇ ਬੱਚੇ ਬੱਚੀਆਂ ਬਹੁਤ ਨੇ ਜਿਹੜੇ ਸਫਰ ਕਰ ਰਹੇ ਨੇ ਤੇ ਉਹਨਾਂ ਵਾਸਤੇ ਵੀ ਆਪਾਂ ਸੋਚੀਏ ਵੀ ਹਰੇਕ ਉਸ ਬੱਚੇ ਲਈ ਉਸ ਬੱਚੀ ਲਈ ਜਿਹੜਾ ਵਿਦੇਸ਼ ਦੀ ਧਰਤੀ ਤੇ ਗਿਆ ਤੇ ਕਿਸੇ ਨਾ ਕਿਸੇ ਵਜ੍ਹਾ ਕਰਕੇ ਇਹਨਾਂ ਹਾਲਾਤਾਂ 'ਚ ਪਹੁੰਚ ਗਿਆ ਜਿਨ੍ਹਾਂ ਦੇ ਵਿੱਚ ਪ੍ਰੀਤ ਅਨਮੋਲ ਸਿੰਘ ਸ਼ੇਅਰ ਕਰਿਓ ਵੀਡੀਓ ਦੁਆ ਕਰਿਓ ਅਰਦਾਸ ਕਰਿਓ ਇਸ ਮਾਂ ਵਾਸਤੇ ਇਸ ਮਾਂ ਦੇ ਪੁੱਤ ਵਾਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ